ਸਾਡਾ ਤੇ ਘਰ ਹੀ ਉੱਜੜ ਗਿਆ। ਮੇਰਾ ਇੰਨਾ ਲਾਡਲਾ, ਮੈਂ ਸੁਣ ਸਭ ਤੋਂ ਵੱਡਾ ਮੇਰਾ ਜੇਠਾ ਪਲੇਟਾ ਪੋਤਰਾ, ਮੇਰੇ ਬਗੈਰ ਇੱਕ ਮਿੰਟ ਵੀ ਨਹੀਂ ਸੀ ਰਹਿੰਦਾ, ਜਿਹੜਾ ਅੱਜ 7 ਦਿਨ ਹੋ ਗਏ, 6 ਦਿਨ ਮੇਰੇ ਪੁੱਤ ਨੂੰ ਘਰੋਂ ਗਏ ਨੂੰ, 6 ਦਿਨਾਂ ਦੇ ਵਿੱਚ ਵਾਪਸ ਨਹੀਂ ਅਜੇ ਤੱਕ ਆਇਆ ਮੇਰਾ ਪੁੱਤ। 20 ਰੁਪਈਏ ਤੋਂ ਵੱਧ ਉਹਨੇ ਮੇਰੇ ਕੋਲ ਕਦੀ ਮੰਗਿਆ ਨਹੀਂ ਸੀ। ਇੰਨਾ ਨਸ਼ੇ ਨਹੀਂ ਸੀ ਉਹ ਕਰਦਾ। ਮੈਂ ਨਾ ਉਹ ਮੇਰਾ ਪੁੱਤ ਨਸ਼ੇ ਨਾਲ ਨਹੀਂ ਮਰਿਆ। ਸਾਡਾ ਪੁੱਤ ਜੋ ਘਰੋਂ ਗਿਆ ਵਾਪਸ ਨਹੀਂ ਆਇਆ। ਮੇਰਾ ਪੁੱਤ ਐ ਤੁਰਿਆ ਜਾਣ ਡਿਆ, ਅੱਜ ਤੱਕ ਤੇ ਵਾਂਢੇ ਗਿਆ। ਇੰਨਾ ਤਿਆਰ ਸ਼ਿਆਰ ਹੋ ਕੇ, ਨਹਾ ਧੋ ਕੇ ਗਿਆ ਘਰੋਂ, ਮੇਰਾ ਪੁੱਤ ਵਾਪਸ ਨਹੀਂ ਆਇਆ। ਮੇਰੇ ਪੁੱਤ ਨੂੰ ਗੰਦੇ ਨਾਲੇ ਸੁੱਟ ਕੇ ਅੱਧਾ ਲਿਬੜਿਆ ਤੇ ਅੱਧਾ ਸਾਫ਼।
ਦੇਸ਼ ਦੀ ਜਵਾਨੀ, ਜੋ ਕਹਿ ਸਕਦੇ ਹਾਂ ਦੇਸ਼ ਦਾ ਆਉਣ ਵਾਲਾ ਭਵਿੱਖ ਬਣਦੀ ਹੁੰਦੀ ਆ, ਉਸ ਭਵਿੱਖ ਨੂੰ ਕਿਤੇ ਨਾ ਕਿਤੇ ਖੋਰਾ ਲਗਾ ਰਿਹਾ ਚਿੱਟਾ, ਜੋ ਕਹਿ ਸਕਦੇ ਹਾਂ ਨਸਾਂ ਦੇ ਵਿੱਚ ਸਿੱਧਾ ਟੀਕਿਆਂ ਦੇ ਰਾਹੀਂ ਜਾਂ ਕਹਿ ਸਕਦੇ ਇੰਜੈਕਸ਼ਨਾਂ ਦੇ ਰਾਹੀਂ ਜਾ ਰਿਹਾ, ਜਿਸ ਦਾ ਸਿੱਧੇ ਤੌਰ ਤੇ ਘਾਤਕ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਸ਼ਿਕਾਰ ਉਹ ਨੌਜਵਾਨ ਹੋ ਰਹੇ ਨੇ ਜੋ ਗਲਤ ਰਾਸਤੇ ਤੇ ਭਟਕ ਚੁੱਕੇ ਨੇ, ਜਾਂ ਤਾਂ ਕਹਿ ਸਕਦੇ ਯਾਰੀ ਦੋਸਤੀ ਦੇ ਵਿੱਚ ਜਾਂ ਕਹਿ ਸਕਦੇ ਧੱਕੇ ਦੇ ਨਾਲ ਉਹਨਾਂ ਨੂੰ ਨਸ਼ੇ ਤੇ ਲਗਾ ਦਿੱਤਾ ਜਾਂਦਾ ਅਤੇ ਅੰਤ ਕਿੱਥੇ ਜਾ ਕੇ ਹੁੰਦਾ? ਅੰਤ ਮੌਤ ਤੱਕ ਜਾ ਕੇ ਹੁੰਦਾ। ਬਟਾਲਾ ਤੋਂ ਖਾਸ ਤੌਰ ਤੇ ਕਹਿ ਸਕਦੇ ਕਾਦੀਆਂ ਨਜ਼ਦੀਕ ਪੈ ਜਾਂਦਾ ਤੇ ਕਾਦੀਆਂ ਦੀ ਇੱਕ ਘਟਨਾ ਜਿੱਥੇ ਕਹਿ ਸਕਦੇ ਆ ਇੱਕ ਨੌਜਵਾਨ ਗੱਭਰੂ ਦੀ ਮੌਤ ਹੋ ਜਾਂਦੀ ਆ। ਹਾਲਾਂਕਿ ਨਸ਼ਾ ਵੀ ਇੱਕ ਕਾਰਨ ਦੱਸਿਆ ਜਾ ਰਿਹਾ, ਦੂਸਰਾ ਕਾਰਨ ਕੁੱਟਮਾਰ ਵੀ ਦੱਸਿਆ ਜਾ ਰਿਹਾ ਕਿ ਕੁੱਟਮਾਰ ਵੀ ਹੋਈ ਆ। ਉਸ ਗੱਭਰੂ ਨੌਜਵਾਨ ਸਾਹਿਲ ਦੀ ਜਦੋਂ ਮੌਤ ਹੁੰਦੀ ਆ, ਉਸ ਦੀ ਬਾਡੀ ਨੂੰ ਉਸ ਘਰ ਦੇ ਲੋਕ, ਜਿਸ ਘਰ ਦੇ ਵਿੱਚ ਮੌਤ ਹੋਈ, ਉਸ ਘਰ ਦੇ ਲੋਕ ਇੱਕ ਰੇਹੜੀ ਤੇ ਰੱਖ ਕੇ ਨਾਲੇ ਦੇ ਵਿੱਚ ਸਿੱਟ ਆਉਂਦੇ ਨੇ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਪਰ ਇਸ ਖਬਰ ਜਾਂ ਕਹਿ ਸਕਦੇ ਇਸ ਪੂਰੇ ਮਾਮਲੇ ਦੀ ਤਹਿ ਤੱਕ ਤੇ ਜਾਣ ਦੀ ਜ਼ਿੰਮੇਵਾਰੀ ਕਿਸ ਦੀ ਹੋਵੇਗੀ ਕਿ ਨਸ਼ਾ ਆਉਂਦਾ ਕਿੱਥੋਂ ਆ? ਹਾਲਾਂਕਿ ਬਾਰਡਰ ਪਾਰੋਂ ਲਗਾਤਾਰ ਚਰਚਾ ਚੱਲਦੀ ਆ, ਪਰ ਬਾਰਡਰ ਪਾਰ ਤੋਂ ਲੈ ਕੇ ਇੱਕ ਘਰ ਤੱਕ ਪੂਰੇ ਇੰਨੇ ਸ਼ਹਿਰ ਟੱਪ ਕੇ ਨਸ਼ਾ ਕਿਸ ਤਰੀਕੇ ਦੇ ਨਾਲ ਪਹੁੰਚਦਾ? ਪਰਿਵਾਰ ਸਾਡੇ ਨਾਲ ਮੌਜੂਦ ਆ, ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ। ਹਾਲਾਂਕਿ ਇਹਨਾਂ ਦਾ ਜੀ ਤਾਂ ਨਹੀਂ ਵਾਪਸ ਆ ਸਕਦਾ, ਪਰ ਪਰਿਵਾਰ ਵੀ ਜਮਾਂ ਮੰਗ ਕਰ ਰਿਹਾ ਕਿ ਜੋ ਲੋਕੀ ਨਸ਼ੇ ਤੇ ਲੱਗੇ ਨੇ ਉਹਨਾਂ ਨੂੰ ਰੋਕ ਲਿਆ ਜਾਵੇ, ਨਸ਼ੇ ਨੂੰ ਰੋਕ ਲਿਆ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਪੁਸ਼ਤਾਂ ਬਚ ਸਕਣ। ਗੱਲਬਾਤ ਕਰਾਂਗੇ। ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਬਚਨੋ।
ਕੀ ਮਾਮਲਾ ਪੂਰਾ ਕੀ ਸੀਗਾ? ਸਾਹਿਲ ਦੀ ਡੈਥ ਹੁੰਦੀ ਆ, ਪੂਰਾ ਮਾਮਲਾ ਕੀ?
ਇਹ ਐਤਵਾਰ ਘਰੋਂ ਗਿਆ ਵਾ, 21 ਤਰੀਕ ਨੂੰ ਘਰੋਂ ਗਿਆ ਵਾ ਤੇ ਮੁੜ ਕੇ ਵਾਪਸ ਘਰ ਨਹੀਂ ਆਇਆ। ਘਰ ਨਹੀਂ ਆਇਆ। ਅਸੀਂ ਲੱਭਦੇ ਰਹੇ ਰਾਤ ਸਾਰੀ ਲੱਭਦੇ ਰਹੇ ਆ। ਸਵੇਰੇ ਸਾਨੂੰ ਪਤਾ ਲੱਗਾ ਕਿ 11 ਵਜੇ ਉੱਥੇ ਬਟਾਲੇ ਰੋਡ ਤੇ ਗੰਦੇ ਨਾਲੇ ਦੇ ਵਿੱਚ ਉਹਦੀ ਲਾਸ਼ ਪਈ ਆ। ਉਹਨਾਂ ਨੇ ਗੰਦੀ ਰੇਹੜੀ ਦੇ ਵਿੱਚ ਲੱਦ ਕੇ ਤੇ ਉੱਥੇ ਸੁੱਟ ਕੇ ਆਏ ਆ।
ਕੌਣ ਸੀ ਇਹ ਰੇਹੜੀ ਦੇ ਵਿੱਚ ਲਿਜਾ ਕੇ ਸਿੱਟਣ ਵਾਲੇ, ਕੌਣ ਸੀਗੇ?
ਉਹ ਵੀ ਸਾਡੇ ਮਹੱਲੇ ਦੇ ਹੀ ਸੀ।
ਉਹਨਾਂ ਨੇ ਮਾਂ, ਪਿਓ ਤੇ ਪੁੱਤ ਤਿੰਨਾਂ ਜਣਿਆਂ ਨੇ ਰਲ ਕੇ ਸੁੱਟੀ ਆ। ਬਾਕੀ ਯਾਰ ਦੋਸਤ ਉਹਦੇ ਨਾਲ ਸੀਗੇ। ਬਾਕੀ ਸਾਨੂੰ ਇਹ ਅੱਗੋਂ ਨਹੀਂ ਪਤਾ ਉਹਨਾਂ ਨੇ ਕੀ ਕੀਤਾ ਜਾਂ ਕੀ ਨਹੀਂ ਕੀਤਾ। 1 ਵਜੇ ਤੋਂ ਉਹਨਾਂ ਦੇ ਘਰ, 1:50 ਤੇ ਉਹਨਾਂ ਦੇ ਘਰ ਵੜਿਆ ਵਾ, ਮੁੜ ਕੇ ਵਾਪਸ ਘਰੋਂ ਨਹੀਂ ਨਿਕਲਿਆ।
ਘਰੋਂ ਦੱਸ ਕੇ ਗਿਆ ਸੀਗਾ ਕਿ ਮੈਂ ਉਹਨਾਂ ਦੇ ਘਰੇ ਚੱਲਿਆ ਜਾਂ ਪਹਿਲਾਂ ਪਹਿਲਾਂ ਵੀ ਜਾਂਦਾ ਸੀ?
ਪਹਿਲੇ ਵੀ ਜਾਂਦਾ ਸੀਗਾ, ਪਹਿਲੇ ਉਹ ਵੀ ਆਉਂਦਾ ਸੀ, ਯਾਰ ਦੋਸਤ ਸੀਗਾ ਉਹ।
ਯਾਰ ਦੋਸਤ ਸੀਗੇ?
ਪਹਿਲੇ ਵੀ ਆਉਂਦਾ ਸੀ, ਉਹ ਵੀ ਆਉਂਦਾ ਸੀ, ਇਹ ਵੀ ਜਾਂਦੇ ਸੀ। ਫਿਰ ਇਹ ਉਦੋਂ ਵਾਪਸ ਸਾਡੇ ਘਰ ਵੀ ਆਇਆ ਵਾ ਸ਼ਾਮ ਨੂੰ 7 ਵਜੇ। ਅਸੀਂ ਉਹਨੂੰ ਪੁੱਛਿਆ ਵਾ ਕਿ ਤੂੰ ਆ ਗਿਆ ਵਾ ਤੇ ਤੇਰਾ ਯਾਰ ਨਹੀਂ ਆਇਆ ਤੇ ਉਹ ਸਾਲੀ ਕਿੱਥੇ ਆ? ਕਹਿੰਦੇ ਆ ਵੀ ਉਹ ਨਾ ਮੈਂ ਤੇ ਉਹਨੂੰ ਆਪ ਲੱਭਣ ਡਿਆ ਖੁਦ। ਅੱਛਾ, ਮੁੜ ਕੇ ਹੋ ਗਈ ਗੱਲ, ਮੁੜ ਕੇ ਨਹੀਂ ਸਾਨੂੰ ਪਤਾ। ਅਸੀਂ ਲੱਭਦੇ ਰਹੇ ਹਾਂ ਰਾਤ 11-12 ਵਜੇ ਤੱਕ, ਉਹ ਨਹੀਂ ਘਰ ਆਇਆ ਤੇ ਸਾਨੂੰ ਸਵੇਰੇ ਲਾਸ਼ ਹੀ ਉਹਦੀ ਲੱਭੀ ਆ। ਬਾਕੀ ਵੀ ਉਹਦੇ ਦੋ ਤਿੰਨ ਯਾਰ ਦੋਸਤ ਆਏ ਆ ਤੇ ਉਹਨਾਂ ਨੂੰ ਮੈਂ ਪੁੱਛਿਆ ਵਾ ਕਿ ਤੁਸੀਂ ਆ ਗਏ ਹੋ ਤੇ ਤੁਹਾਡਾ ਯਾਰ ਨਹੀਂ ਆਇਆ। ਉਹ ਅੱਗੋਂ ਮੈਨੂੰ ਕਹਿੰਦੇ ਆ, ਬੀਬੀ ਸਵੇਰੇ ਲੱਭ ਕੇ ਲਿਆਵਾਂਗੇ। ਬਸ ਆਹ ਗੱਲ ਹੋਈ ਆ। ਫਿਰ ਮੈਂ ਉਹਨਾਂ ਨੂੰ ਉੱਥੋਂ ਆਵਾਜ਼ ਮਾਰੀ ਆ, ਆਵਾਜ਼ ਮਾਰੀ ਆ, ਮੈਂ ਕਿਹਾ ਵੀ ਮੈਨੂੰ ਦੱਸ ਤੇ ਜਾਓ, ਤੂੰ ਲੱਭ ਕੇ ਲਿਆਓ ਮੇਰੇ ਪੁੱਤ ਨੂੰ। ਤੇ ਕਹਿੰਦੇ ਆ ਅੱਛਾ ਲੱਭ ਕੇ ਲਿਆਉਂਦੇ ਆ। ਨਹੀਂ, ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਲੱਭ ਕੇ ਲਿਆਏ। ਬਾਅਦ ਚ ਜਦੋਂ ਸਵੇਰੇ ਸਾਨੂੰ ਲਾਸ਼ ਹੀ ਲੱਭੀ ਆ, ਹੋਰ ਕੁਛ ਨਹੀਂ।
ਕਿੰਨੇ ਸਾਲ ਉਮਰ ਸੀਗੀ?
40, ਉਹਦੀ 24 ਸਾਲ ਉਮਰ ਬਸ। ਤੇ ਪਰ ਬਾਕੀ ਅਸੀਂ ਕਹਿੰਦੇ ਆ ਕਿ ਸਾਡਾ ਬੱਚਾ ਤੇ ਜਵਾਨ ਚਲੇ ਗਿਆ ਤੇ ਅੱਗੋਂ ਆਪਣੇ ਲੋਕੀ ਬੱਚੇ ਸਾਂਭ ਲੈਣ।
ਕਹਿੰਦੇ
ਅਸੀਂ ਤੇ ਇਹ ਗੱਲ ਕਹਿੰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਵੀ ਆਪਣੇ ਸਾਡਾ ਬੱਚਾ ਜਵਾਨ ਚਲ ਗਿਆ, ਐਡਾ ਜਵਾਨ ਸਾਨੂੰ ਲੱਭਣਾ ਨਹੀਂ ਕਿਤੇ। ਸਾਡੇ ਮੇਰੇ ਅੰਤ ਪਿਆਰਾ ਤੇ ਇੰਨਾ ਸਿਰ ਮੇਰੇ ਬਗੈਰ ਇੱਕ ਮਿੰਟ ਵੀ ਨਹੀਂ ਸੀ ਰਹਿੰਦਾ, ਜਿਹੜਾ ਅੱਜ 7 ਦਿਨ ਹੋ ਗਏ, 6 ਦਿਨ ਮੇਰੇ ਪੁੱਤ ਨੂੰ ਘਰੋਂ ਗਏ ਨੂੰ, 6 ਦਿਨਾਂ ਦੇ ਵਿੱਚ ਵਾਪਸ ਨਹੀਂ ਅਜੇ ਤੱਕ ਆਇਆ ਮੇਰਾ ਪੁੱਤ। ਮੈਂ ਮਰ ਜਾਵਾਂ ਤੇ ਮੇਰੇ ਬਗੈਰ ਇੱਕ ਘੜੀ ਵੀ ਨਹੀਂ ਸੀ ਰਹਿੰਦਾ ਤੇ ਨਾ ਹੀ ਮੈਂ ਰਹਿੰਦੀ ਆ। ਉਹਦੀ ਉਹੀ ਜਿੱਦਾਂ ਮੇਰੇ ਵਿੱਚ ਜਾਨ ਵੱਸਦੀ ਆ। ਮੈਨੂੰ ਮੈਂ ਜਾਣਾ ਤੇ ਆਖਣਾ ਬੀਬੀ ਮੈਨੂੰ ਪੈਸਾ ਦੇਈ, ਮੈਂ ਭੁਜੀਆ ਖਾਣਾ। 20 ਰੁਪਈਏ ਤੋਂ ਵੱਧ ਉਹਨੇ ਮੇਰੇ ਕੋਲ ਕਦੀ ਮੰਗਿਆ ਨਹੀਂ ਸੀ।
ਨਸ਼ਾ ਕਰਦੇ ਸੀ ਕਹਿੰਦੇ, ਦੱਸਦੇ ਨੇ ਕਿ ਉਹਦੇ ਸਾਥੀ ਵੀ ਕੁਝ ਨਸ਼ਾ ਕਰਦੇ ਸੀ।
ਕਰਦੇ ਸੀ, ਉਹ ਵੀ ਕਰਦੇ ਸੀ, ਜਿਹੜੇ ਕਰਦੇ ਆ, ਝੂਠ ਨਹੀਂ ਬੋਲਣਾ, ਨਸ਼ਾ ਵੀ ਕਰਦੇ ਸੀਗੇ ਤੇ ਪਰ ਅੱਲਾ ਪਤਾ ਨਹੀਂ ਸੀ ਲੱਗਦਾ ਉਹਦਾ, ਇੰਨਾ ਨਸ਼ਾ ਨਹੀਂ ਸੀ ਉਹ ਕਰਦਾ।
ਉਸ ਦਿਨ ਕੀ ਲੱਗਦਾ ਜਿਸ ਉਹ ਕੁਝ ਕਹਿ ਰਹੇ ਨੇ, ਕਹਿੰਦੇ ਨਸ਼ੇ ਕਰਕੇ ਡੈਥ ਹੋਈ ਆ, ਪਰ ਕੁਝ ਹੋਰ ਵੀ ਲੋਕੀ ਕਹਿ ਰਹੇ ਸੀ ਕਿ ਸੱਟਾਂ ਵੀ ਲੱਗੀਆਂ ਸੀ।
ਸੱਟਾਂ ਵੀ ਲੱਗੀਆਂ ਵਾ, ਸੱਟਾਂ ਬਹੁਤ ਜ਼ਿਆਦੀਆਂ ਲੱਗੀਆਂ ਵਾ। ਇੱਕ ਉਹਦੀ ਰੀੜ੍ਹ ਦੀ ਹੱਡੀ ਟੁੱਟੀ ਆ, ਇੱਕ ਉਹਦਾ ਨੱਕ ਦੀ ਹੱਡੀ ਟੁੱਟੀ ਆ, ਇੱਕ ਆ ਉਹਦੀਆਂ ਉਂਗਲਾਂ ਵੀ ਟੁੱਟੀਆਂ। ਫਿਰ ਉਹਦੇ ਬੂਟ ਲਾਏ, ਜੇ ਵੇਖੋ ਨਸ਼ਾ ਕਰਕੇ ਮਰਿਆ, ਉਹਦੇ ਬੂਟ ਕਿੱਦਾਂ ਲੱਥ ਗਏ, ਉਹਦੀਆਂ ਜਰਾਬਾਂ ਕਿੱਦਾਂ ਲੱਥ ਗਈਆਂ ਹਨਾ। ਬੂਟ ਵੀ ਲਾਏ ਆ, ਜਰਾਬਾਂ ਵੀ ਲਾਈਆਂ, ਫਿਰ ਉਹਦੇ ਬੂਟ ਜਿਹੜੇ ਕਾਲੇ ਲਿਫਾਫੇ ਦੇ ਵਿੱਚ ਪਾ ਕੇ ਉਹਦੀ ਰੇਹੜੀ ਦੇ ਉੱਤੇ ਸੁੱਟੇ ਆ।
ਲੱਗਦਾ ਕਿ ਨਸ਼ੇ ਦੇ ਨਾਲ ਨਾਲ ਕਤਲ ਹੋਇਆ, ਬੁਲਾ ਕੇ ਮਾਰਿਆ ਗਿਆ?
ਕਤਲ ਹੋਇਆ ਵਾ, ਹਾਂਜੀ ਹਾਂਜੀ, ਕਤਲ ਹੋਇਆ ਵਾ, ਏਦਾਂ ਨਹੀਂ ਮਰਿਆ, ਨਸ਼ੇ ਨਾਲ ਨਹੀਂ ਮਰਿਆ। ਹੁਣ ਕੋਈ ਜੋ ਮਰਜ਼ੀ ਕਹੀ ਜਾਵੇ, ਪੁਲਿਸ ਵੀ ਜੋ ਮਰਜ਼ੀ ਕਹੀ ਜਾਵੇ, ਪਰ ਮੈਨੂੰ ਮੈਂ ਨਾ ਉਹ ਮੇਰਾ ਪੁੱਤ ਨਸ਼ੇ ਨਾਲ ਨਹੀਂ ਮਰਿਆ। ਮੈਂ ਤੁਹਾਨੂੰ ਸੱਤ ਕਰ ਲਏ ਆਂਦੇ, ਇੱਕ ਰਹਿੰਦਾ, ਕਹਿੰਦੇ 8 ਜਣੇ, ਮੈਨੂੰ ਇਹ ਵੀ ਨਹੀਂ ਜੇ ਪਤਾ ਕਿੰਨੇ ਸੀ ਤੇ ਕਿੰਨੇ ਨਹੀਂ।
ਬੰਦੇ ਗ੍ਰਿਫਤਾਰ ਕਰ ਲਏ?
ਮੈਨੂੰ ਤੇ ਸਾਨੂੰ ਤੇ ਇਸ ਗੱਲ ਦਾ ਹੀ ਨਹੀਂ ਪਤਾ। ਅਸੀਂ ਤੇ ਚਰਚ ਗਏ ਹੋਏ ਸੀ। ਅਸੀਂ ਸਵੇਰੇ 7 ਵਜੇ ਦੇ ਚਰਚ ਗਏ ਹਾਂ ਤੇ ਸ਼ਾਮੀ 7 ਵਜੇ ਚਰਚੋਂ ਆਏ। ਸਾਨੂੰ ਤੇ ਇਸ ਗੱਲ ਦਾ ਹੀ ਨਹੀਂ ਪਤਾ ਵੀ ਸਾਡਾ ਪੁੱਤ ਲੱਭਣਾ ਹੀ ਨਹੀਂ, ਨਹੀਂ ਤੇ ਅਸੀਂ ਚਰਚ ਹੀ ਨਾ ਜਾਂਦੇ ਉੱਧਰ।
ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀਗੇ?
ਪਤਾ ਨਹੀਂ, ਇਸ ਤਰ੍ਹਾਂ ਹੀ ਮੁੰਡਿਆਂ ਨਾਲ ਹੀ ਕਿਤੇ ਲਿਆਉਂਦੇ ਸੀਗੇ, ਸਾਨੂੰ ਨਹੀਂ ਪਤਾ।
ਇਲਾਕੇ 'ਚ ਨਸ਼ਾ ਹੈਗਾ?
ਹੋਏਗਾ, ਇੱਥੇ ਮਹੱਲੇ ਦਾ ਵਿੱਚ ਹੋਏਗਾ ਤਾਂ ਤਾਂ ਹੀ ਲਿਆਉਂਦੇ ਸੀਗੇ। ਬਾਕੀ ਸਾਨੂੰ ਕੋਈ ਪਤਾ ਨਹੀਂ ਸਾਡਾ ਪੁੱਤ ਕਿੱਥੇ ਚਲ ਗਿਆ। ਸਾਡਾ ਪੁੱਤ ਜੋ ਘਰੋਂ ਗਿਆ ਵਾਪਸ ਨਹੀਂ ਆਇਆ। ਮੇਰਾ ਪੁੱਤ ਐ ਤੁਰਿਆ ਜਾਣ ਡਿਆ ਜਿੱਦਾਂ ਕਿਤੇ ਵਾਂਢੇ ਗਿਆ। ਇੰਨਾ ਤਿਆਰ ਸ਼ਿਆਰ ਹੋ ਕੇ, ਨਹਾ ਧੋ ਕੇ ਗਿਆ ਘਰੋਂ, ਮੇਰਾ ਪੁੱਤ ਵਾਪਸ ਨਹੀਂ ਆਇਆ। ਮੇਰੇ ਪੁੱਤ ਨੂੰ ਗੰਦੇ ਨਾਲੇ ਸੁੱਟ ਗਿਆ, ਅੱਧਾ ਲਿਬੜਿਆ ਤੇ ਅੱਧਾ ਸਾਫ਼।
ਤਾਂ ਬਿਲਕੁਲ ਇਹ ਹੰਝੂ ਕਿਸੇ ਹੋਰ ਦੀਆਂ ਅੱਖਾਂ ਦੇ ਵਿੱਚ ਨਾ ਹੋਣ।
ਅੱਖਾਂ ਦੇ ਵਿੱਚ ਨਾ ਆਉਣ, ਕਿਸੇ ਮਾਂ ਦੀ ਅੱਖਾਂ ਦੇ ਵਿੱਚ ਨਾ ਆਉਣ।
ਮਾਂ ਪਿਓ ਚਾਹੇ ਕਹਿ ਸਕਦੇ ਪਰਿਵਾਰ ਆਪਦੇ ਪੁੱਤ ਨੂੰ ਲੱਭ ਰਿਹਾ ਕਿ ਉਹਨਾਂ ਦਾ ਪੁੱਤ ਚਾਹੇ ਨਸ਼ਾ ਕਰਦਾ ਸੀ ਚਾਹੇ ਕੁਛ ਸੀਗਾ, ਪਰ ਉਸ ਦਿਨ ਜੋ ਹਾਲਾਤ ਬਣੇ, ਘਰ ਬੁਲਾ ਕੇ ਕਹਿੰਦੇ ਮਾਰਿਆ ਗਿਆ। ਨਸ਼ਾ ਵੀ ਕਰਦਾ ਸੀ ਤਾਂ ਨਸ਼ਾ ਪਹੁੰਚਦਾ ਕਿੱਥੋਂ ਆ? ਉਹ ਪੁਲਿਸ ਪ੍ਰਸ਼ਾਸਨ ਇਸ ਦਾ ਜਵਾਬ ਕਿਉਂ ਨਹੀਂ ਦਿੰਦਾ? ਜਿਸ ਪੁਲਿਸ ਪ੍ਰਸ਼ਾਸਨ ਦੀ ਡਿਊਟੀ ਸੜਕਾਂ ਤੇ ਹੁੰਦੀ ਹੈ ਕਿ ਸੜਕਾਂ ਤੋਂ ਕੋਈ ਗੱਡੀ ਨਾ ਲੰਘ ਸਕੇ, ਉਸ ਗੱਡੀ ਦੀ ਪੂਰੀ ਤਲਾਸ਼ੀ ਲੈਣੀ ਹੈ, ਤਾਂ ਬਾਰਡਰ ਤੋਂ ਚੱਲਿਆ ਨਸ਼ਾ ਇੱਥੇ ਤੱਕ ਕਿਵੇਂ ਪਹੁੰਚ ਗਿਆ, ਕਾਦੀਆਂ ਤੱਕ ਕਿਵੇਂ ਪਹੁੰਚਿਆ? ਹਾਲਾਂਕਿ ਸਰਹੱਦੀ ਇਲਾਕਾ, ਪਰ ਫਿਰ ਵੀ ਜੇਕਰ ਇੱਥੋਂ ਤੱਕ ਕੋਈ ਪਹੁੰਚ ਸਕਦਾ ਤਾਂ ਅੱਗੇ ਵੀ ਨਸ਼ਾ ਸਪਲਾਈ ਹੁੰਦਾ। ਇਸ ਵੱਡੀ ਚੈਨ ਨੂੰ ਕਿਸ ਤਰੀਕੇ ਦੇ ਨਾਲ ਤੋੜਿਆ ਜਾਵੇਗਾ? ਕਿਉਂਕਿ ਬਹੁਤ ਸਾਰੇ ਸੌਦਾਗਰ ਨੇ ਜਿਹੜੇ ਬੈਠੇ ਨੇ ਨਸ਼ੇ ਦੇ, ਜਿਹੜੇ ਕਹਿ ਸਕਦੇ ਆ ਜੇਬਾਂ ਭਰਦੇ ਨੇ ਲੋਕਾਂ ਦੀਆਂ ਲਾਸ਼ਾਂ ਵੇਖ ਵੇਖ ਕੇ, ਲੋਕਾਂ ਨੂੰ ਨਸ਼ੇ ਤੇ ਲਗਾਉਂਦੇ ਨੇ। ਹਾਲਾਂਕਿ ਆਪਦਾ ਘਰ ਚਲਾਉਣਾ, ਬਾਕੀ ਦਾ ਘਰ ਉੱਜੜਦਾ ਤਾਂ ਉੱਜੜ ਜੇ, ਉਹਨਾਂ ਨੂੰ ਰਤਾ ਫਰਕ ਨਹੀਂ ਪੈਂਦਾ। ਪਰ ਸਵਾਲ ਤਾਂ ਕਿਤੇ ਨਾ ਕਿਤੇ ਜਾ ਕੇ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ ਕਿ ਕਾਰਵਾਈਆਂ ਕਿਉਂ ਨਹੀਂ ਹੁੰਦੀਆਂ, ਜਦੋਂ ਡੈਥ ਹੋ ਜਾਂਦੀ ਆ ਉਸ ਤੋਂ ਬਾਅਦ ਹੀ ਕਿਉਂ ਹੁੰਦੇ ਆ ਹਾਲਾਤ। ਇੱਕ ਡੈਥ ਕਹਿ ਸਕਦੇ ਇਸ ਮੁਹੱਲੇ ਦੇ ਵਿੱਚ ਹੁਣ ਹੋਈ ਆ ਨਸ਼ੇ ਕਰਕੇ ਜਾਂ ਕਹਿ ਸਕਦੇ ਹੋਰ ਤਰੀਕੇ ਰਾਹੀਂ। ਅਜਿਹੀ ਡੈਥ ਜੋ ਕਹਿ ਸਕਦੇ ਆ ਕੁਝ ਸਮਾਂ ਪਹਿਲਾਂ ਇੱਥੇ ਹੋਈ ਸੀਗੀ। 2 ਤੋਂ 3 ਕੇਸ ਜਿਹੜੇ ਕਿ ਦੇਖਣ ਨੂੰ ਮਿਲ ਚੁੱਕੇ ਨੇ ਅਤੇ ਨਸ਼ਾ ਇਸ ਤਰੀਕੇ ਦੇ ਨਾਲ ਸਪਲਾਈ ਕੀਤਾ ਜਾਂਦਾ। ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਖੜੇ ਹੋ, ਤੁਹਾਡੇ ਕੋਲ ਬੰਦਾ ਆਪਣੇ ਆਪ ਆਏਗਾ ਕਿ ਸਮਾਨ ਲੈਣਾ ਜਾਂ ਨਹੀਂ ਲੈਣਾ। ਕੈਮਰਾ ਪਰਸਨ ਸ਼ੋਕ ਸੋਨੀ ਦੇ ਨਾਲ ਕਮਲਦੀਪ ਜੀ, ਮੀਡੀਆ, ਕਾਦੀਆਂ।